ਹਾਂਜੀ ਵੀਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਵਿਜੇਤਾ ਹੈ ਜੀ।
ਜੀ।
ਅੱਜ ਅਸੀਂ ਗਊ ਸੇਵਾ ਦੀ ਕਥਾ ਜਿਹੜੀ ਕਰਾਉਣ ਜਾ ਰਹੇ ਹਾਂ ਇੱਕ ਤਰੀਕ ਨੂੰ ਸ਼੍ਰੀ ਦੁਰਗਾ ਸ਼ਿਵ ਸ਼ਕਤੀ ਮਹਿਲਾ ਸੰਕੀਰਤਨ ਮੰਡਲੀ ਦੁਆਰਾ ਜਿਹੜਾ ਇਹ ਸਾਡਾ ਸੰਸਥਾਨ ਚਲਾਇਆ ਜਾ ਰਿਹਾ ਕੁਰਾਲੀ ਦੇ ਵਿੱਚ, ਤੇ ਸਾਡਾ ਬਹੁਤ ਸੁਭਾਗਿਆ ਹੈ, ਅਸੀਂ ਪੂਰੀ ਟੀਮ ਦੇ ਨਾਲ ਇੱਥੇ ਇਕੱਠੇ ਬੈਠੇ ਹਾਂ ਤਾਂ ਅੱਜ ਦਿਵਯ ਗਊ ਕਥਾ ਦੇ ਬਾਰੇ ਚਰਚਾ ਹੋਈ ਹੈ।
ਜੀ, ਜੀ। ਜੀ।
ਆਗਾਮੀ ਇੱਕ ਤਰੀਕ ਨੂੰ ਦਿਨ ਰਵੀਵਾਰ ਨੂੰ ਸ਼ਾਮ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਜਿਹੜਾ ਹੈ ਦਿਵਯ ਗਊ ਕਥਾ ਦਾ ਜਿਹੜਾ ਹੈ ਇੱਥੇ ਆਯੋਜਨ ਕੀਤਾ ਜਾ ਰਿਹਾ ਹੈ।
ਜੀ। ਜੀ।
ਪੂਜਯ ਸ਼੍ਰੀ ਚੰਦਰਕਾਂਤ ਜੀ ਮਹਾਰਾਜ, ਜਿਨ੍ਹਾਂ ਨੇ ਉੱਨੀ ਸੌ ਇਕਾਨਵੇਂ ਤੋਂ ਆਪਣਾ ਘਰ ਪਰਿਵਾਰ ਛੱਡਿਆ ਹੋਇਆ ਹੈ ਔਰ ਅਲੱਗ-ਅਲੱਗ ਸਥਾਨਾਂ ਤੇ ਜਾ ਕੇ ਗਊ ਮਾਤਾ ਦਾ ਗੁਣਗਾਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ।
ਅੱਛਾ ਜੀ। ਜੀ।
ਜਿਹੜਾ ਕਥਾ ਦਾ ਮੂਲ ਵਿਸ਼ੇ ਹੈ, ਧਾਰਮਿਕ ਆਸਪੈਕਟ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ, ਪਰ ਗਊ ਮਾਤਾ ਦਾ ਵਿਗਿਆਨਿਕ ਜੋ ਆਧਾਰ ਹੈ, ਗਊ ਨੂੰ ਮਾਤਾ ਕਿਉਂ ਕਿਹਾ ਜਾਂਦਾ ਹੈ, ਉਸਦੇ ਦੁੱਧ ਨੂੰ ਅੰਮ੍ਰਿਤ ਕਿਉਂ ਕਿਹਾ ਜਾਂਦਾ ਹੈ, ਐਸੀ ਜਾਣਕਾਰੀਆਂ ਜਿਹੜੀਆਂ ਨਈ ਜਨਰੇਸ਼ਨ ਨੂੰ ਜਾਏ ਪਹੁੰਚਣ ਅਤੇ ਉਹ ਜਿਹੜੇ ਲੋਕ ਨੇ ਸਾਰੇ ਗਊ ਸੇਵਾ ਨੂੰ ਆਪਣੇ ਜੀਵਨ ਦੇ ਵਿੱਚ ਉਤਾਰਨ, ਇਸ ਵਿਸ਼ੇ ਨੂੰ ਲੈ ਕੇ ਅਲੱਗ-ਅਲੱਗ ਸਥਾਨਾਂ ਤੇ ਸਾਡੀ ਪੂਰੀ ਟੀਮ ਜਿਹੜੀ ਇਹ ਕਥਾ ਲਈ ਜਾਂਦੀ ਹੈ।
ਜੀ।
ਔਰ ਮਹਾਰਾਜ ਜੀ ਦਾ ਸਮੇਂ ਸਾਨੂੰ ਮਿਲਿਆ ਸੀਗਾ ਤਾਂ ਉਹ ਇੱਕ ਤਰੀਕ ਨੂੰ ਕੁਰਾਲੀ ਦੇ ਵਿੱਚ ਆ ਰਹੇ ਨੇ। ਤਾਂ ਮੈਂ ਪੂਰੀ ਸੰਗਤ ਨੂੰ ਬੇਨਤੀ ਕਰਦਾ ਹਾਂ, ਸਾਡੇ ਅੱਜ ਸਾਰੇ ਮੋਹਤਬਰ ਸੱਜਣ ਜਿਹੜੇ ਇੱਥੇ ਬੈਠੇ ਨੇ, ਟੋਨੀ ਜੀ ਬੈਠੇ ਨੇ, ਅਰਵਿੰਦ ਜੀ ਬੈਠੇ ਨੇ, ਰਕੇਸ਼ ਜੀ ਬੈਠੇ ਨੇ, ਯੋਗੇਸ਼ ਜੀ ਬੈਠੇ ਨੇ, ਤਾਂ ਆਪਾਂ ਸਾਰਿਆਂ ਨੇ ਮਿਲ ਕੇ ਤੈਅ ਕੀਤਾ ਕਿ ਬਈ ਭਵਯ ਗਊ ਕਥਾ ਦਾ ਜਿਹੜਾ ਅਸੀਂ ਆਗਾਮੀ ਇੱਕ ਤਰੀਕ ਨੂੰ ਆਯੋਜਨ ਕਰਨ ਜਾ ਰਹੇ ਹਾਂ। ਪੂਰੀ ਸਮੂਹ ਸੰਗਤ ਨੂੰ ਇਹ ਬੇਨਤੀ ਹੈ ਵੀ ਸਾਰੇ ਕੰਮ ਛੱਡ ਕੇ ਆਪਣੇ ਪਰਿਵਾਰ ਸਮੇਤ ਇਸ ਕਥਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਕਥਾ ਸ਼ਰਵਣ ਕਰੋ, ਭਜਨ ਕੀਰਤਨ ਦਾ ਆਨੰਦ ਲਓ ਔਰ ਗਊ ਮਾਤਾ ਦਾ ਆਸ਼ੀਰਵਾਦ ਉਹ ਲਓ, ਤਾਂ ਕਿ ਵਿਸ਼ਵ ਮੰਗਲ ਦੀ ਜਿਹੜੀ ਹੈ ਕਾਮਨਾ ਦੀ ਅਸੀਂ ਇੱਛਾ ਕਰਦੇ ਹਾਂ, ਉਹ ਪੂਰੀ ਹੋ ਸਕੇ।
ਜੀ। ਜੀ ਜੀ ਜੈ ਮਾਤਾ ਦੀ।
ਜੈ ਗਊ ਮਾਤਾ, ਜੈ ਗੋਪਾਲ।
ਰਕੇਸ਼ ਅਗਰਵਾਲ ਜੀ, ਅੱਜ ਜੋ ਮੀਟਿੰਗ ਕੀਤੀ ਗਈ ਹੈ, ਸੋ ਇਹਦੇ ਵਿੱਚ ਜੋ ਪਾਸ ਕੀਤਾ ਗਿਆ ਮੁੱਦਾ, ਕਥਾ ਹੋ ਰਹੀ ਹੈ, ਗਊ ਕਥਾ, ਸੋ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਜੈ ਗਊ ਮਾਤਾ, ਜੈ ਗੋਪਾਲ।
ਜੀ।
ਅੱਜ ਅਸੀਂ ਕੁਰਾਲੀ ਨਿਵਾਸੀ ਬਹੁਤ ਸੁਭਾਗਿਆਸ਼ਾਲੀ ਹੈ, ਸਾਡੇ ਕੁਰਾਲੀ ਸ਼ਹਿਰ ਦੇ ਵਿੱਚ ਪਹਿਲੀ ਵਾਰ ਗਊ ਕਥਾ ਹੋਣ ਜਾ ਰਹੀ ਹੈ। ਅਸੀਂ ਧੰਨਵਾਦੀ ਹੈ ਗਊ ਕਲਿਆਣ ਸਮਿਤੀ ਮੋਹਾਲੀ ਦੇ ਵਿਜੇਤਾ ਜੀ, ਸਾਡੇ ਆਦਰਨੀय ਵਿਨੋਦ ਬੰਸਲ ਜੀ ਅਤੇ ਇਹਨਾਂ ਦੀ ਸਾਰੀ ਟੀਮ, ਰਾਜੇਸ਼ ਜੀ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਗਊ ਮਾਤਾ ਦੀ ਸੇਵਾ ਦੇ ਵਿੱਚ ਅਸੀਂ ਵੀ ਕੁਰਾਲੀ ਵਾਲੇ ਹਿੱਸਾ ਪਾ ਸਕੀਏ ਅਤੇ ਗਊ ਮਾਤਾ ਦੇ ਜੋ ਫਾਇਦੇ ਹੈ, ਜੋ ਗਊ ਮਾਤਾ ਦਾ ਅੱਜ ਕੱਲ੍ਹ ਚੱਲ ਰਿਹਾ ਤਿਰਸਕਾਰ ਚੱਲ ਰਿਹਾ, ਉਹਨੂੰ ਸਹੀ ਲਫ਼ਜ਼ਾਂ ਦੇ ਵਿੱਚ ਗਊ ਮਾਤਾ ਦੀ ਸੇਵਾ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ, ਗਊ ਮਾਤਾ ਦੇ ਕਿਆ ਕਿਆ ਗੁਣ ਹੈ ਜੋ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਅਪਣਾ ਸਕਦੇ ਹਾਂ, ਉਹਨਾਂ ਬਾਰੇ ਸਾਨੂੰ ਪੰਡਿਤ ਉਮਾਕਾਂਤ ਜੀ ਉਹ ਸਾਨੂੰ ਵਿਸਥਾਰ ਵਿੱਚ ਦੱਸਣਗੇ।
ਜੀ।
ਅਤੇ ਸਾਡੀ ਸਾਰੀ ਕੁਰਾਲੀ ਦੀ ਸਾਰੀ ਟੀਮ, ਸਾਰੀ ਸੰਸਥਾਵਾਂ ਦੇ ਮੈਂਬਰ, ਸਾਡੇ ਟੋਨੀ ਜੀ, ਅਰਵਿੰਦ ਜੀ, ਵਿਜੇਤਾ ਜੀ, ਯੋਗੇਸ਼ ਬੰਸਲ ਜੀ, ਸਾਡੇ ਰਾਮਲੀਲਾ ਦੇ ਪ੍ਰਧਾਨ ਵਿਕਰਮ ਰਾਣਾ ਜੀ, ਸਾਡੀਆਂ ਭੈਣਾਂ ਸੀਮਾ ਧੀਮਾਨ ਜੀ ਅਤੇ ਕੁਲਵੰਤ ਜੀ, ਬ੍ਰਾਹਮਣ ਸਭਾ ਦੇ ਪ੍ਰਧਾਨ ਸੁਨੀਲ ਕੁਮਾਰ ਜੀ, ਵਿਜੇ ਗੁਪਤਾ ਜੀ, ਰਿਸ਼ਭ ਬਜਾਜ ਜੀ, ਸਾਡੇ ਆਦਰਨੀय ਪੰਡਿਤ ਜੀ ਲਕਸ਼ਮਣ ਪ੍ਰਸਾਦ ਜੀ, ਮੁਕੁਲ ਜੀ ਔਰ ਸੁਮਿਤ ਜੀ ਬਾਂਸਲ, ਰਾਮਦੇਵ ਬਾਂਸਲ ਜੀ, ਸਾਡੇ ਸੀਨੀਅਰ, ਸਾਡੇ ਬੀਜੇਪੀ ਦੇ ਲੀਡਰ, ਸਾਡੇ ਬਿਮਲ ਗੁਪਤਾ ਜੀ ਅਤੇ ਹੋਰ ਸਾਡੇ ਕੁਰਾਲੀ ਸ਼ਹਿਰ ਦੀ ਸਾਰੀ ਸੰਸਥਾਵਾਂ ਦੇ ਜੋ ਨੁਮਾਇੰਦੇ ਹੈ, ਹੈਪੀ ਧੀਮਾਨ ਜੀ ਉਹ ਆ ਨਹੀਂ ਸਕੇ, ਕਹਿੰਦੇ ਮੈਂ ਮੋਹਾਲੀ ਗਿਆ ਵਾਂ।
ਜੀ
ਹੋਰ ਜਿੰਨੇ ਵੀ ਸੰਸਥਾਵਾਂ ਸਾਰੀਆਂ ਰਲ ਮਿਲ ਕੇ ਇਸ ਕਥਾ ਦਾ ਆਯੋਜਨ ਕਰਵਾ ਰਹੀਆਂ ਨੇ ਅਤੇ ਸਾਡੇ ਸਾਰੇ ਕੁਰਾਲੀਆਂ ਦੇ ਅੱਛੇ ਭਾਗ ਹੈ ਜਿਹੜੇ ਸਾਨੂੰ ਇਹ ਗਊ ਕਥਾ ਸੁਣਨ ਨੂੰ ਮਿਲੇਗੀ।
ਜੀ।
ਅਤੇ ਸਾਰੇ ਸ਼ਹਿਰ ਨੂੰ ਬੇਨਤੀ ਵੀ ਹੈ ਕਿ ਸਾਰੇ ਆਪਣੇ ਪਰਿਵਾਰ ਸਮੇਤ ਇਸ ਗਊ ਕਥਾ ਨੂੰ ਸੁਣਨ ਦੇ ਲਈ ਹੁੰਮ ਹੁਮਾ ਕੇ ਇੱਕ ਸਤੰਬਰ ਨੂੰ ਸ਼ਾਮ ਨੂੰ ਚਾਰ ਵਜੇ, ਸਹੀ ਚਾਰ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਏਗਾ ਅਤੇ ਅੱਠ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਹੋਏਗੀ।
ਇਹ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਅੰਦਰ ਹੋਊਗਾ, ਕਿੱਥੇ ਹੋਊ?
ਜੀ, ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਪਿੱਛੇ ਧਰਮਸ਼ਾਲਾ ਜੋ ਬਣੀ ਵੀ ਹੈ, ਉਹਦੇ ਵਿੱਚ ਇਹ ਸਾਰਾ ਆਯੋਜਨ ਹੋਏਗਾ।
ਜੀ ਜੀ।
ਜੀ।
ਸੋ ਅੱਠ ਵਜੇ ਤੋਂ ਬਾਅਦ ਕੋਈ ਪ੍ਰਸ਼ਾਦ ਦੇ ਵਿੱਚ ਕੀ?
ਪ੍ਰਸ਼ਾਦ ਦੇ ਵਿੱਚ ਲੰਗਰ ਚੱਲੇਗਾ, ਭੰਡਾਰਾ, ਸਾਰਾ ਖਾਣ ਪੀਣ ਦੀ ਵਿਵਸਥਾ ਹੋਵੇਗੀ।
ਜੀ ਜੈ ਮਾਤਾ।
ਜੀ। ਜੈ ਗਊ ਮਾਤਾ ਜੀ, ਜੈ ਗੋਪਾਲ।
ਕੁਲਵੰਤ ਕੌਰ ਜੀ, ਤੁਸੀਂ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੋ, ਸੋ ਜੋ ਇਹ ਮਤਲਬ ਕਿ ਆਪਣਾ ਮੁੱਦਾ ਰੱਖਿਆ ਗਿਆ, ਕੀ ਕਹਿਣਾ ਤੁਹਾਡਾ?
ਧੀਮਾਨ ਸਾਹਿਬ, ਇਹ ਆਪਾਂ ਨੇ ਜਿਹੜੀ ਸ਼ਹਿਰ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਹੀ ਹੈ ਗਊ ਮਾਤਾ ਦੇ ਉੱਤੇ ਚਰਚਾ, ਜੋ ਵੀ ਆਪਾਂ ਜਾਣੂ ਕਰਾਉਣਾ ਚਾਹੁੰਦੇ ਹੈਗੇ ਆਪਣੀ ਇਸ ਸੰਗਤਾਂ ਨੂੰ ਸਾਰਿਆਂ ਨੂੰ ਵੀ ਆਪਣੇ ਗਊ ਮਾਤਾ ਦਾ ਆਪਣੇ ਜੀਵਨ ਦੇ ਵਿੱਚ ਕੀ ਵਿਸ਼ੇਸ਼ਤਾ ਹੈਗੀ। ਅਤੇ ਅਸੀਂ ਆਪਣੇ ਤੁਹਾਡੇ ਚੈਨਲ ਰਾਹੀਂ ਅਸੀਂ ਚਾਹੁੰਦੇ ਹਾਂ ਤੁਸੀਂ ਸਾਰਿਆਂ ਕੋਲ ਇਹ ਸਾਡਾ ਸੁਨੇਹਾ ਲਾਓ ਕਿ ਇੱਕ ਤਰੀਕ ਨੂੰ ਚਾਰ ਵਜੇ ਸਾਰੀ ਸੰਗਤਾਂ ਸਾਡੇ ਸ਼ਿਵ ਸ਼ਕਤੀ ਦੁਰਗਾ ਮੰਦਿਰ ਦੇ ਹਾਲ ਵਿੱਚ ਪਹੁੰਚਣ ਔਰ ਇਸ ਗਊ ਮਾਤਾ ਦੇ ਜੋ ਵੀ ਸ ਗਊ ਮਾਤਾ ਸੰਬੰਧ ਵਿੱਚ ਜੋ ਵੀ ਵਿਚਾਰ, ਜੋ ਵੀ ਆਪਣੇ ਹੈ, ਉਹ ਸੁਣਨ ਔਰ ਉਸ ਚੀਜ਼ ਤੋਂ ਜਾਣੂ ਹੋਣ ਔਰ ਆਪਣੇ ਬੱਚਿਆਂ ਨੂੰ ਲਿਆਉਣ ਔਰ ਉਹਨਾਂ ਨੂੰ ਵੀ ਜਾਣੂ ਕਰਾਉਣ ਵੀ ਸਾਡੇ ਗਊ ਮਾਤਾ ਦਾ ਸਾਡੇ ਧਰਮ ਦੇ ਵਿੱਚ ਕੀ ਵਿਸ਼ੇਸ਼ਤਾ ਹੈ।
ਜੀ।
ਹਾਂਜੀ।
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਗਊ ਮਾਤਾ ਜੀ।
ਸੋ ਤੁਸੀਂ ਸੁਣੀ ਹੈ ਪੂਰੀ ਜਾਣਕਾਰੀ ਜੋ ਵੱਖ-ਵੱਖ ਸੰਸਥਾਵਾਂ ਨੇ ਕੁਰਾਲੀ ਸ਼ਹਿਰ ਦੀਆਂ ਮੰਨੀਆਂ ਪ੍ਰਮੰਨੀਆਂ, ਜਿਨ੍ਹਾਂ ਦੇ ਵੱਲੋਂ ਅੱਜ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਜੋ ਪਹਿਲੀ ਸਤੰਬਰ ਨੂੰ, ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਸ਼ਾ- ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਸ਼ਾਮ ਨੂੰ ਚਾਰ ਵਜੇ ਤੋਂ ਇਹ ਗਊ ਕਥਾ ਹੋਵੇਗੀ। ਸੋ ਅਪੀਲ ਹੈ ਸਾਡੇ ਵੱਲੋਂ ਵੀ ਕਿ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇੱਥੇ ਪਹੁੰਚਣਾ ਅਤੇ ਜੋ ਗਊ ਕਥਾ ਦੀ ਮਹਿਮਾ ਹੈ ਉਹਨੂੰ ਸੁਣਨਾ। ਧੰਨਵਾਦ।
गौ माता की जय, गौ माता की जय। गौ की रक्षा कौन करेगा? हम करेंगे, हम करेंगे।